ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ, ਪਰ ਐ ਮੁੱਛਾਂ ਨਹੀਂ ਚੱਲਦੀਆਂ। Bhagwant Maan ਬੋਲੂ Majithia ਬਾਰੇ ਕੁਛ, ਉਹ ਮੈਂ ਬੋਲਦਾ ਨਹੀਂ ਸਰ। ਉਹ ਤਾਂ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰੇ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਹੀ ਮਿਲੂ, ਇੱਥੇ ਹੀ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ। ਜਿੱਦੇ ਮੈਂ ਗਲਤੀ ਕੀਤੀ, ਮੈਨੂੰ ਕਰ ਲਿਓ ਅੰਦਰ। ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ, ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂਗੇ। ਵਾਹਿਗੁਰੂ ਪ੍ਰਮਾਤਮਾ। ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ। ਮਿਲ ਗਿਆ ਠੀਕ ਸਮਾਨ? ਹਾਂ, ਬਹੁਤ ਬਹੁਤ ਧੰਨਵਾਦ ਜੀ। Bhagwant Maan ਬੋਲੂ Majithia ਬਾਰੇ ਕੁਛ, ਉਹ ਮੈਂ ਬੋਲਦਾ ਨਹੀਂ ਸਰ। ਉਹ ਤਾਂ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰੇ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਹੀ ਮਿਲੂ, ਇੱਥੇ ਹੀ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ। ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ। ਜਿੱਦੇ ਮੈਂ ਗਲਤੀ ਕੀਤੀ, ਮੈਨੂੰ ਕਰ ਲਿਓ ਅੰਦਰ। ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ, ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂਗੇ। ਵਾਹਿਗੁਰੂ ਪ੍ਰਮਾਤਮਾ।
ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ। ਮਿਲ ਗਿਆ ਠੀਕ ਸਮਾਨ? ਹਾਂ, ਬਹੁਤ ਬਹੁਤ ਧੰਨਵਾਦ ਜੀ।